ਹਾਂਜੀ, ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਗੋਭੀ ਦੀ ਸਬਜ਼ੀ ਤੇ ਆਪਾਂ ਗੈਸ ਤੇ ਰੱਖਤੀ ਜੀ ਬੋਇਲ ਹੋਣ ਵਾਸਤੇ। ਮਾੜਾ ਜਿਹਾ ਨਮਕ ਹਲਦੀ ਪਾ ਲਿਆ। ਇਹ ਕੱਲੀ ਹੋਈ ਗੋਭੀ ਹੈ ਜੀ। ਆਪਾਂ ਇਹਦੇ ਵਿੱਚ ਦੋ ਆਲੂ ਕੱਟੇ ਨੇ, ਉਹ ਐਡ ਕਰਦੇ ਹਾਂ। ਆਪਾਂ ਇਹਨੂੰ ਜੀ 50-60% ਬੋਇਲ ਕਰ ਲਾਂਗੇ, ਬਾਕੀ ਦੀ ਸਬਜ਼ੀ ਦੇ ਵਿੱਚ ਬਣ ਕੇ ਹੋ ਜੂ ਤਿਆਰ। ਲਓ ਜੀ, ਆਲੂ ਆਪਾਂ ਨੇ ਕੁੱਟ ਕੇ ਧੋ ਕੇ ਕਰ ਲਏ ਤਿਆਰ ਤੇ ਆਪਾਂ ਨਮਕ ਪਾ ਲਿਆ, ਮਾੜੀ ਜਿਹੀ ਪਾ ਲਈ ਇਹਦੇ ਵਿੱਚ ਹਲਦੀ। ਬੋਇਲ ਕਰਕੇ ਬਣਾਉਂਦੇ ਆ ਜੀ ਸਬਜ਼ੀ, ਵਧੀਆ ਵੀ ਬਣ ਜਾਂਦੀ ਹੈ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਆਪਾਂ ਇਹਨੂੰ ਢੱਕਣਾ ਨਹੀਂ ਹੈਗਾ ਜੀ, ਇਸੇ ਤਰ੍ਹਾਂ ਰੱਖ ਕੇ ਪਕਾਵਾਂਗੇ। ਤੇ ਆਪਾਂ ਤੁਹਾਨੂੰ ਜਿਹੜਾ ਜਿਹੜਾ ਕੀ ਕੀ ਸਮਾਨ ਲਿਆ ਵੀ ਗੋਭੀ ਬਣਾਉਣ ਵਾਸਤੇ, ਉਹ ਵੀ ਆਪਾਂ ਸਾਰਾ ਤੁਹਾਨੂੰ ਦਿਖਾਉਂਦੇ ਆ। ਇਹਦੇ ਲਈ ਆਪਾਂ ਨੇ ਜੀ ਇੱਧਰ ਅਦਰਕ ਕੱਟ ਕੇ ਰੱਖਿਆ, ਪਿਆਜ਼ ਆਪਾਂ ਨੇ ਚੌਪ ਜੇ ਕਰਕੇ ਰੱਖੇ ਨੇ। ਆਹ ਹੈਗੇ ਨੇ ਪਿਆਜ਼ਾਂ ਦੀਆਂ ਭੂੰਕਾਂ। ਤੁਹਾਨੂੰ ਪਤਾ ਹੀ ਆ ਵੀ ਆਹ ਮੌਸਮ ਦੇ ਵਿੱਚ ਪਿਆਜ਼ ਨੇ ਜਿਹੜੇ ਉਹ ਨਿਸਰਨ ਲੱਗ ਜਾਂਦੇ ਨੇ ਤੇ ਆਪਾਂ ਉਹਨਾਂ ਦੀ ਭੂੰਕਾਂ ਨੂੰ ਜੀ ਬੇਕਾਰ ਸਮਝ ਕੇ ਸਿੱਟ ਦਿੰਦੇ ਹਾਂ ਤੇ ਸਿੱਟਣੇ ਚਾਹੀਦੀਆਂ। ਆਪਾਂ ਇਹ ਵੀ ਇਹਦੇ ਵਿੱਚ ਕਰ ਲਏ ਚੌਪ ਜੇ ਪਾਵਾਂਗੇ। ਇੱਕ ਲਿਆ ਜੀ ਆਪਾਂ ਵੱਡੇ ਸਾਈਜ਼ ਦਾ ਟਮਾਟਰ। ਆਪਾਂ ਲਿਆ ਜੀ ਮੇਥੀ ਧਨੀਆ, ਧੋ ਕੇ ਸਮਾਰ ਕੇ ਚੰਗੀ ਤਰ੍ਹਾਂ ਬਰੀਕ ਬਰੀਕ ਕੱਟ ਲਿਆ। ਇੱਧਰ ਆਪਾਂ ਨੇ ਲਿਆ ਜੀ ਬਰੀਕ ਬਰੀਕ ਕੱਟ ਕੇ ਲਸਣ। ਲੋ ਜੀ, ਆਪਾਂ ਬਣਾਉਣੇ ਆ ਸਬਜ਼ੀ। ਇੱਧਰ ਆਪਾਂ ਲਈ ਆ ਜੀ ਨੂਣਦਾਨੀ। ਜਿਹੜਾ ਜਿਹੜਾ ਸਮਾਨ ਆਪਾਂ ਨੇ ਇਹਦੇ ਵਿੱਚ ਨਾਰਮਲ ਨਮਕ ਮਿਰਚ ਮਸਾਲੇ ਨੇ, ਉਹ ਐਡ ਕਰਾਂਗੇ। ਲੋ ਜੀ, ਆਪਾਂ ਕੜਾਹੀ ਦੇ ਵਿੱਚ ਇੱਕ ਕੜਛੀ ਭਰ ਕੇ ਪਾ ਲਈ ਸਰ੍ਹੋਂ ਦੇ ਤੇਲ ਦੀ। ਲੋ ਜੀ, ਆਪਾਂ ਪਿਆਜ਼ ਜਿਹੜੇ ਚੌਪ ਜੇ ਕਰਕੇ ਰੱਖੇ, ਪਿਆਜ਼ ਆਪਾਂ ਥੋੜ੍ਹੇ ਜਿਹੇ ਵੱਧੇ ਪਾਵਾਂਗੇ ਜੀ। ਇੱਧਰ ਜੀ ਨਾਲ ਦੀ ਨਾਲ ਆਪਣੀ ਗੋਭੀ ਵੀ ਹੋ ਰਹੀ ਹੈ। ਆਪਾਂ ਬਸ ਇੱਕ ਉਬਾਲੀ ਉਹ ਦਵਾਂਗੇ। ਲਓ ਜੀ, ਆਪਾਂ ਇਹਦੇ ਵਿੱਚ ਟਮਾਟਰ ਐਡ ਕਰ ਦਾਂਗੇ। ਨਾਲੇ ਜੀ ਆਪਾਂ ਇਹਦੇ ਵਿੱਚ ਹਰੀਆਂ ਭੂੰਕਾਂ ਨੇ ਜਿਹੜੀਆਂ, ਉਹ ਐਡ ਕਰ ਦਾਂਗੇ। ਮਸਾਲੇ ਦੇ ਵਿੱਚ ਨਾਲੇ ਪੱਕ ਜਾਣਗੀਆਂ। ਥੋੜ੍ਹਾ ਜਿਹਾ ਆਪਾਂ ਜੀ ਨਮਕ ਐਡ ਕਰ ਦਾਂਗੇ, ਉਹਦੇ ਨਾਲ ਫਿਰ ਆਪਣੇ ਜਿਹੜੇ ਪਿਆਜ਼ ਨੇ ਜੀ ਉਹ ਛੇਤੀ ਨਰਮ ਹੋ ਜਾਣਗੇ। ਥੋੜ੍ਹਾ ਜਿਹਾ ਆਪਾਂ ਨਮਕ ਐਡ ਕਰ ਦਿੰਦੇ ਹਾਂ। ਸਾਰੇ ਮਸਾਲੇ ਵਿੱਚ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ।
ਆਪਾਂ ਨਮਕ ਥੋੜ੍ਹਾ ਹੀ ਪਾਇਆ, ਕਿਉਂਕਿ ਜੀ ਆਪਾਂ ਜਿਹੜੇ ਆਲੂ ਗੋਭੀ ਵਾਲੀ ਹੈ ਨਾ, ਉਹਦੇ ਵਿੱਚ ਵੀ ਆਪਾਂ ਨਮਕ ਪਾਇਆ। ਜਦ ਆਪਣੀ ਸਬਜ਼ੀ ਥੋੜ੍ਹੀ ਜਿਹੀ ਅੱਧੀ ਕੁ ਬਣ ਕੇ ਤਿਆਰ ਹੋ ਜੂਗੀ, ਆਪਾਂ ਨਮਕ ਚੈੱਕ ਕਰ ਲਾਂਗੇ, ਜੇ ਘੱਟ ਲੱਗੂ ਤਾਂ ਹੋਰ ਪਾ ਦਾਂਗੇ। ਲਓ ਜੀ, ਆਪਾਂ ਇਹਨੂੰ ਢੱਕ ਦਿੰਦੇ ਹਾਂ। 2-3 ਕੁ ਮਿੰਟ ਲਈ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਲਓ ਜੀ, 2-3 ਕੁ ਮਿੰਟ ਆਪਾਂ ਢੱਕ ਕੇ ਪਕਾ ਲਿਆ। ਹੁਣ ਆਪਾਂ ਇਹਦੇ ਵਿੱਚ ਅਦਰਕ ਐਡ ਕਰਤਾ ਜਿਹੜਾ ਕੱਟ ਕੇ ਰੱਖਿਆ ਸੀ। ਬਰੀਕ ਬਰੀਕ ਕੱਟ ਕੇ ਆਪਾਂ ਲਸਣ ਵੀ ਪਾ ਦਾਂਗੇ। ਸਾਰੇ ਮਸਾਲੇ 'ਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਪਿਆਜ਼ ਆਪਾਂ ਥੋੜ੍ਹੇ ਜਿਹੇ ਜ਼ਿਆਦਾ ਹੀ ਪਾਏ ਨੇ ਜੀ, ਫਿਰ ਸਬਜ਼ੀ ਵਧੀਆ ਬਣ ਜਾਂਦੀ। ਸਾਰੇ ਭੈਣ ਭਰਾ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ ਜੀ, ਸੋਹਣੇ ਸੋਹਣੇ ਆਪਾਂ ਨੂੰ ਕਮੈਂਟ ਕਰਦੇ ਨੇ। ਮਸਾਲੇ 'ਚ ਥੋੜ੍ਹਾ ਜਿਹਾ ਆਪਾਂ ਪਾਣੀ ਐਡ ਕਰਾਂਗੇ। ਜੀ ਸਬਜ਼ੀ ਨੂੰ ਢੱਕਾਂਗੇ, 2-2.5 ਕੁ ਮਿੰਟ ਲਈ ਢੱਕ ਕੇ ਪਕਾਵਾਂਗੇ। ਲਓ ਜੀ, ਮਸਾਲੇ ਨੂੰ ਆਪਾਂ ਥੋੜ੍ਹੀ ਦੇਰ ਲਈ ਪਕਾ ਲਿਆ। ਹੁਣ ਆਪਾਂ ਇਹ 'ਚ ਐਡ ਕਰ ਦਾਂਗੇ ਜੀ ਮੇਥੀ ਤੇ ਧਨੀਆ ਬਰੀਕ ਬਰੀਕ ਕੱਟਿਆ ਹੋਇਆ। ਥੋੜ੍ਹਾ ਜਿਹਾ ਆਪਾਂ ਨਾਲ ਹੀ ਪਾਣੀ ਐਡ ਕਰ ਦਾਂਗੇ। ਇਹਨੂੰ ਵੀ ਆਪਾਂ ਜੀ ਮਸਾਲੇ ਦੇ ਵਿੱਚ ਪਕਾਵਾਂਗੇ। 1 ਮਿੰਟ ਲਈ ਢੱਕ ਦਾਂਗੇ ਜੀ, ਫਿਰ ਆਪਾਂ ਇਹਦੇ ਵਿੱਚ ਨਾਰਮਲ ਪਾਉਣੇ ਆ ਮਸਾਲੇ। ਜੀ ਆਪਾਂ ਐਡ ਕਰਦੇ ਹਾਂ ਭੁੰਨਿਆ ਹੋਇਆ ਜੀਰਾ, ਧਨੀਆ ਪਾਊਡਰ ਤੇ ਥੋੜ੍ਹਾ ਜਿਹਾ ਜੀ ਆਪਾਂ ਪਾਵਾਂਗੇ ਇਹਦੇ ਵਿੱਚ ਗਰਮ ਮਸਾਲਾ। ਹਲਦੀ ਐਡ ਕਰਦੇ ਹਾਂ ਜੀ ਤੇ ਮਿਰਚ ਪਾਵਾਂਗੇ। ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲਿਆ ਸੀਗਾ ਜੀ, ਫਿਰ ਹੁਣ ਆਪਾਂ ਨੂੰ ਪਾਣੀ ਪਾਉਣ ਦੀ ਲੋੜ ਨਹੀਂ ਹੈਗੀ। ਜਿਹੜੇ ਮਸਾਲੇ ਨੇ ਜੀ, ਇਹਦੇ ਵਿੱਚ ਹੀ ਪੱਕ ਜਾਣਗੇ। ਸਿਮ ਗੈਸ ਕਰਤਾ ਆਪਾਂ, 2 ਕੁ ਮਿੰਟ ਲਈ ਇਹਨੂੰ ਢੱਕ ਦਾਂਗੇ। ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ, ਆਪਾਂ ਨੂੰ ਹਰ ਰੋਜ਼ ਵਧੀਆ ਵਧੀਆ ਕਮੈਂਟ ਕਰਦੇ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਇਸੇ ਤਰ੍ਹਾਂ ਆਪਣੇ ਨਾਲ ਜੁੜੇ ਰਹੋ ਜੀ ਤੇ ਨਵੇਂ ਸਾਲ ਦੇ ਚੜ੍ਹ ਗਿਆ ਜੀ, ਨਵੇਂ ਭੈਣ ਭਰਾ ਆਪਣੇ ਨਾਲ ਜੁੜੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਇਸੇ ਤਰ੍ਹਾਂ ਆਪਣਾ ਪਿਆਰ ਸਪੋਰਟ ਬਣਾਈ ਰੱਖਿਓ ਜੀ। ਸਾਰੇ ਭੈਣ ਭਰਾ ਜੀ ਵੀਡੀਓ ਨੂੰ ਫੁੱਲ ਦੇਖਿਆ ਕਰੋ ਜੀ ਤੇ ਪਿਆਰਾ ਜਿਹਾ ਸੋਹਣਾ ਜਿਹਾ ਕਮੈਂਟ ਜਿਵੇਂ ਤੁਸੀਂ ਹਰ ਰੋਜ਼ ਕਰਦੇ ਹੋ ਜੀ, ਉਸੇ ਤਰ੍ਹਾਂ ਕਰਿਆ ਕਰੋ। ਸਾਰੇ ਭੈਣ ਭਰਾ ਜੀ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਦੇ ਨੇ।
ਮਸਾਲਾ ਆਪਣਾ ਬਣ ਕੇ ਤਿਆਰ ਆ ਤੇ ਆਪਾਂ 1-2 ਮਿੰਟ ਲਈ ਇਹਨੂੰ ਇਸੇ ਤਰ੍ਹਾਂ ਲਗਾਤਾਰ ਹਿਲਾਵਾਂਗੇ। ਜੇ ਤੁਸੀਂ ਪਿਆਜ਼ ਘੱਟ ਪਾਉਣੇ ਆ, ਘੱਟ ਵੀ ਪਾ ਸਕਦੇ ਹੋ। ਅਸੀਂ ਪਿਆਜ਼ ਥੋੜ੍ਹੇ ਜਿਹੇ ਵੱਧ ਪਾ ਲਏ ਸੀਗੇ। ਅਸੀਂ ਜੀ ਸਾਗ ਦੇ ਵਿੱਚ ਨਹੀਂ ਪਿਆਜ਼ ਪਾਉਂਦੇ ਹੈਗੇ, ਉਹਦੇ ਵਿੱਚ ਨਹੀਂ ਸਾਨੂੰ ਪਿਆਜ਼ ਵਧੀਆ ਲੱਗਦਾ, ਨਾ ਅਸੀਂ ਪਿਆਜ਼ ਦਾ ਤੜਕਾ ਲਾਉਂਦੇ ਹਾਂ। ਅਸੀਂ ਸਾਗ ਧਰਦੇ ਹਾਂ ਜੀ, ਵਿੱਚ ਸਾਗ ਹੋ ਜਾਂਦਾ, ਪਾਲਕ, ਮੇਥੀ, ਧਨੀਆ ਹੋ ਗਿਆ, ਪਾ ਲੈਂਦੇ ਹਾਂ, ਲਸਣ ਪਾ ਦਿੰਦੇ ਹਾਂ, ਅਦਰਕ, ਨਮਕ, ਲਾਲ ਮਿਰਚ। ਹਰੀ ਨਹੀਂ ਪਾਉਂਦੇ ਜੀ, ਸਾਨੂੰ ਅਲਰਜੀ ਹੈ। ਮੂਲੀ ਪਾ ਦਿੰਦੇ ਹਾਂ ਕੱਦੂਕਸ਼ ਕਰਕੇ। ਤੇ ਆਲਣ ਪਾ ਕੇ ਜੀ ਆਪਾਂ ਉਸੇ ਦਿਨ ਤਾਂ ਉਸੇ ਤਰ੍ਹਾਂ ਹੀ ਖਾਂਦੇ ਹੁੰਦੇ ਹਾਂ। ਸਵੇਰ ਨੂੰ ਆਪਾਂ ਲਸਣ ਅਦਰਕ ਦਾ ਤੜਕਾ ਲਾਉਂਦੇ ਹੁੰਦੇ ਹਾਂ ਜੀ। ਸਾਨੂੰ ਸਾਗ ਦੇ ਵਿੱਚ ਪਿਆਜ਼ ਦਾ ਤੜਕਾ ਨਹੀਂ ਵਧੀਆ ਲੱਗਦਾ। ਲਓ ਜੀ, ਆਪਣਾ ਮਸਾਲਾ ਬਿਲਕੁਲ ਹੁਣ ਬਣ ਕੇ ਹੋ ਗਿਆ ਤਿਆਰ। ਕਹਿੰਦਾ ਵੀ ਆਪਾਂ ਨੂੰ ਐ ਵੀ ਜਿਹੜਾ ਮਸਾਲਾ ਆਪਣਾ ਉਹ ਕੱਚਾ ਜਿਹਾ ਨਾ ਰਹਿ ਜਾਵੇ, ਕਿਤੇ ਖਾਣ ਦੇ ਵਿੱਚ ਕੱਚਾ ਜਿਹਾ ਟੇਸਟ ਆਵੇ, ਕਿਉਂਕਿ ਆਪਾਂ ਨਮਕ ਪਹਿਲਾਂ ਪਾ ਲਿਆ ਸੀ, ਹਲਦੀ, ਮਿਰਚਾਂ, ਬਾਕੀ ਮਸਾਲੇ ਬਾਅਦ 'ਚ ਐਡ ਕਰੇ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਆਲੂ ਤੇ ਗੋਭੀ ਜਿਹੜੇ ਆਪਣੇ ਉਬਾਲ ਕੇ ਰੱਖੇ ਹੋਏ ਨੇ। ਹੁਣ ਆਪਾਂ ਵਿੱਚ ਐਡ ਕਰਤੇ। ਹੁਣ ਆਪਾਂ ਇਹਦੇ 'ਚ ਕੜਛੀ ਨਹੀਂ ਫੇਰਨੀ ਹੈਗੀ, ਚਮਚੇ ਨਾਲ ਹਿਲਾਵਾਂਗੇ, ਕਿਉਂਕਿ ਆਲੂ ਗੋਭੀ ਆਪਣੇ ਬੋਇਲ ਕੀਤੇ ਹੋਏ ਨੇ। ਫਿਰ ਕੜਛੀ ਦੇ ਨਾਲ ਜੀ ਬਾਹਲੇ ਵਿੱਚ ਮੈਸ਼ ਜਿਹੇ ਹੋ ਜਾਂਦੇ ਨੇ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ ਤਾਂ ਜੋ ਜਿਹੜਾ ਆਪਣਾ ਸਾਰਾ ਮਸਾਲਾ ਆਲੂ ਤੇ ਗੋਭੀ ਨੂੰ ਲੱਗ ਜਾਵੇ। ਗੋਭੀ ਨੂੰ ਤੁਸੀਂ ਤਲ ਕੇ ਵੀ ਬਣਾ ਸਕਦੇ ਹੋ। ਅਸੀਂ ਤਲੀਆਂ ਚੀਜ਼ਾਂ ਨੇ ਜਿਹੜੀਆਂ ਉਹ ਘੱਟੇ ਖਾਂਦੇ ਹਾਂ ਜੀ, ਇਸ ਕਰਕੇ ਗੋਭੀ ਨੂੰ ਉਬਾਲ ਕੇ ਬਣਾਉਂਦੇ ਹੁੰਦੇ ਹਾਂ। ਨਾਲੇ ਆਪਣੀ ਗੋਭੀ ਟੇਸਟੀ ਬਣ ਜਾਂਦੀ ਹੈ, ਨਾਲੇ ਜਲਦੀ ਬਣ ਜਾਂਦੀ ਹੈ। ਗੋਭੀ ਦੇ ਵਿੱਚ ਮੈਨੂੰ ਵੀ ਜੇ ਜ਼ਿਆਦਾ ਮਸਾਲਾ ਹੋਵੇ ਵਧੀਆ ਲੱਗਦਾ ਜੀ। ਗੈਸ ਨੂੰ ਆਪਾਂ ਸਿਮ ਕਰਕੇ ਸਬਜ਼ੀ ਨੂੰ ਢੱਕ ਦਾਂਗੇ। ਹੁਣ ਆਪਾਂ ਨੂੰ ਸਬਜ਼ੀ ਨੂੰ ਜ਼ਿਆਦਾ ਦੇਰ ਪਕਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਆਪਣੇ ਆਲੂ ਗੋਭੀ ਨੇ ਜਿਹੜੇ ਉਹ ਜੀ ਬੋਇਲ ਕੀਤੇ ਹੀ ਹੋਏ ਨੇ। ਗੈਸ ਬਿਲਕੁਲ ਸਿਮ ਕਰਤਾ। 2 ਕੁ ਮਿੰਟ ਪੱਕਣ ਤੋਂ ਬਾਅਦ ਆਪਾਂ ਚੈੱਕ ਕਰਾਂਗੇ। ਲਓ ਜੀ, ਆਪਾਂ 3 ਕੁ ਮਿੰਟ ਸਬਜ਼ੀ ਨੂੰ ਪਕਾ ਲਿਆ, ਗੈਸ ਆਪਾਂ ਕਰ ਦਿੰਦੇ ਹਾਂ ਬੰਦ। ਲਓ ਜੀ, ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਆ। ਬਹੁਤ ਵਧੀਆ ਮਸਾਲੇਦਾਰ ਸਬਜ਼ੀ ਬਣੀ ਆ ਜੀ ਆਪਣੀ। ਤੁਸੀਂ ਵੀ ਜ਼ਰੂਰ ਇਸ ਤਰ੍ਹਾਂ ਹੀ ਸਬਜ਼ੀ ਬਣਾਇਓ, ਟਰਾਈ ਕਰਿਓ ਜੀ।
ਲਓ ਜੀ, ਇਸ ਤਰ੍ਹਾਂ ਉਬਾਲੀ ਹੋਈ ਨੂੰ ਜ਼ਿਆਦਾ ਆਪਾਂ ਨੂੰ ਪਕਾਉਣ ਦੀ ਜ਼ਰੂਰਤ ਵੀ ਨਹੀਂ ਪਈ। ਵੀਡੀਓ ਦੇ ਵਿੱਚ ਐਂ ਲੱਗਦਾ ਹੁੰਦਾ ਜਿਵੇਂ ਵੀ ਹਲਦੀ ਘੱਟ ਆ, ਹਲਦੀ ਵਧੀਆ ਪ੍ਰੋਪਰ ਬਣੀ ਆ। ਆਪਾਂ ਸਬਜ਼ੀ ਪਾਉਣ ਤੋਂ ਬਾਅਦ ਕੜਛੀ ਨਹੀਂ ਫੇਰੀ ਇਹਦੇ ਵਿੱਚ, ਚਮਚੇ ਨਾਲ ਹੀ ਹਿਲਾਇਆ ਸੀ, ਕਿਉਂਕਿ ਫਿਰ ਸਬਜ਼ੀ ਜੇ ਕੜਛੀ ਫੇਰ ਦਿੰਦੇ ਆ, ਉਹਦੇ ਨਾਲ ਫਿਰ ਉਹ ਵਿੱਚ ਮੈਸ਼ ਜਿਹੀ ਹੋ ਜਾਂਦੀ ਹੈ ਜੀ ਗੋਭੀ। ਲਓ ਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਹੱਸਦੇ ਵੱਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ ਜੀ, ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ।